ਜੀ ਆਹ ਜਿਹੜਾ khet ਲਿਆ ਹੈ ਇੱਕ ਹਜ਼ਾਰ ਰੁਪਏ ਵਿਘੇ ਹਿਸਾਬ ਨਾਲ ਲਿਆ ਹੈ। ਇੱਥੇ
ਕੁੱਲ ਇੱਕ ਹਜ਼ਾਰ ਰੁਪਏ ਵਿੱਘੇ ਨਾਲ ਆ ਰੇਟ ਇਹਦਾ। ਕੀ ਠੇਕਾ ਠੂਕਾ ਕੀ ਰੇਟ ਹੋਊਗਾ?
ਠੇਕਾ ਭਾਜੀ ਹੈਗਾ ਸਤਾਰਾਂ ਅਠਾਰਾਂ ਅਠਾਰਾਂ ਇੰਨਾ ਚੱਲੀ ਜਾਂਦਾ ਜੀ।
ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਵਿੱਘਾ।
ਹਾਂਜੀ, ਵਿਘੇ ਦਾ ਜ਼ਮੀਨਾਂ 'ਚ।
ਜ਼ਮੀਨਾਂ ਚੰਗੀਆਂ ਤੇ ਠੇਕਾ ਘੱਟ ਹੀ ਆ ਉਵੇਂ ਤਾਂ। ਚਾਰ ਰੁਪਏ ਕਿਲੋ ਪਰਾਲੀ ਵਿਕਦੀ ਆ ਤਾਂ ਇੱਥੇ।
ਇਹ ਇੱਧਰ ਸਾਡੇ ਬੀਕਾਨੇਰ ਕਨੀ ਜਾਂਦੀ ਪਰਾਲੀ,
ਪਰਾਲੀ ਵਿਕਦੀ ਹੈ ਚਾਰ ਰੁਪਏ ਕਿਲੋ ਤੇ ਚਾਰ ਸੌ ਰੁਪਏ ਕੁਆਟਰ।
ਪਰਾਲੀ ਵਿਕਦੀ ਹੈ।
ਅੱਜ ਆਪਾਂ ਪਹੁੰਚੇ insatgaram ਦੇ ਵਾਇਰਲ ਬਾਪੂ ਦੇ ਘਰ ਦੇ ਵਿੱਚ। ਘਰੇ ਆ ਬਾਪੂ ਜੀ, ਮਿਲਾਉਣੇ ਆ। ਤਾਂ ਬਾਪੂ ਜੀ ਬੈਠੇ ਅੰਦਰ ਆ, ਬੈਠੇ ਬਾਪੂ ਜੀ insatgaram ਤੇ ਵਾਇਰਲ ਹੈ।
ਆਇਓ।
ਸਤਿ ਸ੍ਰੀ ਅਕਾਲ ਬਾਪੂ ਜੀ, ਹੋ ਠੀਕ ਹੋ?
ਹਾਂ।
ਬਾਪੂ ਜੀ ਠੀਕ ਰਹਿੰਦੇ ਹੋ? ਪੀ ਲਈ ਚਾਹ ਚੂ?
ਠੀਕ। ਹਾਂ ਹਾਂ।
ਅੱਛਾ, ਚਲੋ ਵਧੀਆ।
ਹਾਂ।
ਫਿਰ ਜਾਏਗੇ khet ਤੁਹਾਡੇ khet ਚੱਲੋਗੇ?
ਹੈਂ? ਚੱਲਾਂਗੇ।
ਧੁੱਪ ਧੁੱਪ ਚੜੀ ਤੋਂ ਨਾ।
ਹਾਂ, ਧੁੱਪ ਧੁੱਪ ਚੜੂ ਜੂ।
ਹੂੰ ਲਓ ਜੀ, ਇਹ ਹੈ ਬਾਪੂ ਜਿਹੜੇ ਕਿ insatgaram ਤੇ ਬਹੁਤ ਵਾਇਰਲ ਹੈ, famous ਹੈ, ਤੇ ਪੰਜਾਬ ਵਾਲਿਓ ਤੁਸੀਂ ਜਾਣਦੇ ਹੋਗੇ ਬਾਪੂ ਨੂੰ, ਰਾਜਸਥਾਨ ਦੇ ਵਿੱਚ ਬੈਠੇ ਡੇਰੇ ਲਾਈ ਤੇ ਜਿਹੜੇ ਕਿ ਇੱਥੇ ਧੁੰਮਾਂ ਪਾਈ ਆਉਂਦੇ ਹਨਾ। ਹੂੰ ਹੁਣ ਆਪਾਂ ਚੱਲਦੇ ਆਂ ਵੀ ਬਾਈਆਂ ਦੇ khet ਤੇ ਵੀਰ ਵਰਗੇ ਜਾਣਗੇ ਨਾਲ ਲੈ ਕੇ ਆਪਾਂ ਨੂੰ। ਇਹ ਵੇਖੋ ਰਾਜਸਥਾਨ ਦੇ ਵਿੱਚ ਖਿੱਚਦਾ ਨਹੀਂ ਆ ਤੇ ਤੇਰਾ ਪੱਕੀ ਹੈ ਮਿੱਟੀ।
ਹਾਂ, ਮਿੱਟੀ ਪੱਕੀ, ਬਹੁਤ ਜ਼ਿਆਦਾ ਪੱਕੀ ਆ।
ਰਾਜਸਥਾਨ 'ਚ ਪੱਕੀ ਹੈ ਮਿੱਟੀ ਬਈ।
ਤੁਹਾਨੂੰ ਦਿਖਾਵਾਂਗੇ ਜਿਹੜਾ ਘੱਗਰ ਆਉਂਦਾ ਵਾ, ਘੱਗਰ ਦੇ ਵਿੱਚ ਸਾਰੀ ਪੱਕੀ ਆ।
ਠੀਕ ਹੈ। ਲਓ ਬਈ ਹੁਣ ਪਹੁੰਚੇ ਆ ਬਾਈਆਂ ਦੇ ਫਾਰਮ ਤੇ। ਫਾਰਮ ਬਹੁਤ ਸੋਹਣਾ ਬਣਾਇਆ ਰਾਜਸਥਾਨ ਦੇ ਵਿੱਚ, ਵੇਖੋ ਪੰਜਾਬ ਵਾਲਾ ਮਾਹੌਲ ਜਚਾਇਆ ਹੋਇਆ ਬਿਲਕੁਲ। ਕਿੰਨੇ ਏਕੜ ਆ ਜਾਂਦਾ ਬਈ ਇੱਥੇ? ਕਿੰਨਾ ਫਾਰਮ ਆਪਣਾ? ਇੱਥੇ ਤੁਹਾਡਾ ਸਾਢੇ ਬਾਰਾਂ ਕਿੱਲੇ ਆ ਤੇ ਅੱਗੇ ਉਹ ਜਿਹੜੀ ਪਿੰਡ ਕੋਲੇ ਜ਼ਮੀਨ ਆ ਹਨਾ, ਤੇ ਉਹ ਬਾਕੀ ਪਾਣੀ ਇੱਕ ਥਾਂ ਹੀ ਕਰਾਇਆ ਸਾਰੀ ਬਾਰੀ।
ਹਾਂਜੀ, ਛੇ ਵਿਘੇ ਉਹ ਹੋ ਗਏ ਤੇ ਪੰਜ ਕਿੱਲੇ ਸਾਰੇ ਗਾੜੀ ਹੋ ਗਏ, ਸਾਰਿਆਂ ਦਾ ਪਾਣੀ ਇੱਕ ਥਾਂ ਹੀ ਆ, ਇੱਥੇ ਪਾਣੀ ਜਾਂਦਾ।
ਫਿਰ ਇੱਥੋਂ ਪਾਈਪਾਂ ਪਾਈਆਂ ਹੋਈਆਂ
ਪਾਈਪ ਲਾਈਨ ਆ ਕੁਛ ਨਹੀਂ, ਇੱਥੋਂ ਖਾਲੀ ਜਾਂਦਾ।
ਸਾਰੇ ਖੇਤਾਂ ਮੰਨੀ ਪਾਈਪਾਂ ਹੀ।
ਹਾਂਜੀ, ਸਾਰੇ ਸਾਰੇ ਖਾਤੇ ਤੇ ਜੀ।
ਤਾਂ ਆਹ ਡੱਗੀ ਬਣਾਈ ਆ ਹੈਂ।
ਹਾਂਜੀ, ਇਹ ਰਾ ਹਾਂਜੀ ਹਾਂਜੀ ਰਾਤ ਨੂੰ ਇਹਦੇ ਛੱਡ ਦਈਦਾ ਜੀ।
ਇਹਨੂੰ ਵਾਰੀ 'ਚ ਫਿਰ ਰਾਤ ਨੂੰ ਪਾਣੀ ਪੂਣੀ ਲਾਉਣ ਦੀ ਕੋਈ ਲੋੜ ਨਹੀਂ ਤੁਹਾਨੂੰ, ਇੱਥੇ ਛੱਡ ਜਾਂਦੇ ਹੋ ਹਨਾ। ਇਹ ਪੱਕੀ ਨਹੀਂ ਕੀਤੀ ਬਈ, ਐਂ ਨਹੀਂ ਸੁੱਕਦਾ ਪਾਣੀ ਤੁਹਾਡੇ?
ਭਾਜੀ ਸਾਡੇ ਪਾਣੀ ਐ ਨਹੀਂ ਪੀਂਦੀਆਂ
ਜ਼ਮੀਨਾਂ ਵਾਲੀਆਂ ਪੱਕੀਆਂ ਹਨਾ।
ਪੱਕੀਆਂ।
ਉਹ ਯਾਰ ਬਈ ਬਹੁਤ ਸੋਹਣਾ ਵਿਊ ਦਿੱਤਾ। ਵੇਖੋ ਵੀ ਮੋੜ, ਰਜਾਈ, ਬਿਸਤਰਾ, ਫਰਿੱਜ, ਮਨੋਰੰਜਨ khet ਵੀ ਚੱਲਦਾ, ਮੈਂ ਉਧਰੋਂ ਬਾਹਰ ਹੀ ਬਣਾ ਰੱਖਿਆ। ਆ ਨਹਿਰ ਆ ਗਈ ਕੋਲੇ, ਫਿਰ ਤਾਂ ਮੁੱਢ ਮੰਗੂ ਬੈਠੇ ਹੋ।
ਹਾਂਜੀ, ਆ ਨਾਲ ਹੀ ਨਹਿਰ ਆ ਗਈ ਜੀ। ਹਾਂ, ਮੁੱਢ 'ਚ ਆ ਰਿਹਾ ਬਸ ਦੂਜਾ ਮੁਰੱਬਾ ਜੀ ਮੁੱਢ ਦੇ।
ਦੂਜਾ ਮੁਰੱਬਾ ਮੁੱਢ ਚ।
ਹੂੰ
ਕੀ ਠੇਕਾ ਠੂਕਾ ਕੀ ਰੇਟ ਹੋਊਗਾ?
ਠੇਕਾ ਭਾਜੀ ਹੈਗਾ ਸਤਾਰਾਂ ਅਠਾਰਾਂ ਅਠਾਰਾਂ ਇੰਨਾ ਚੱਲੀ ਜਾਂਦਾ ਜੀ।
ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਵਿੱਘਾ।
ਹਾਂਜੀ, ਵਿਘੇ ਦਾ ਜ਼ਮੀਨਾਂ 'ਚ।
ਜ਼ਮੀਨਾਂ ਚੰਗੀਆਂ ਤੇ ਠੇਕਾ ਘੱਟ ਹੀ ਆ ਉਵੇਂ ਤਾਂ ਹੈ, ਬਾਹਲਾ ਨਹੀਂ ਵਧਾਇਆ ਹਜੇ ਹਨਾ।
ਪਰ ਠੀਕ ਹੈ ਜੀ, ਪਤਾ ਕੀ ਹੈ ਜੀ, ਪਲਦੀਆਂ ਨਹੀਂ ਸਾਰੀਆਂ।
ਅੱਛਾ,
ਨਹਿਰੀ ਪਾਣੀ ਆ, ਨਹਿਰੀ ਦਾ ਜੇ ਮਰ ਜੇ ਇੱਕ ਅੱਧੀ ਵਾਰੀ ਨਾ ਆਵੇ ਛੁੱਟੀ ਹੋ ਜਾਂਦੀ ਜੀ।
ਹੂੰ, ਅੱਛਾ ਜੀ, ਠੀਕ ਹੈ ਵੀ।
ਆਹ ਚੱਕਰ ਪੈ ਜਾਂਦਾ ਜੀ। ਹਾਂਜੀ, ਤਾਂ ਕਰਕੇ
ਤੇ ਫਿਰ ਵੀ ਊਂ ਕੀ ਰੇਟ ਆ ਵੀ ਜ਼ਮੀਨਾਂ ਦਾ?
ਜ਼ਮੀਨਾਂ ਬਾਈ ਚੰਗੀ ਪੈਲੀ ਤੇ ਪੰਦਰਾਂ ਲੱਖ ਨੂੰ ਨਹੀਂ ਕੋਈ ਦਿੰਦਾ, ਨਹੀਂ ਦਿੰਦਾ।
ਪੰਦਰਾਂ ਨੂੰ ਵੀ ਨਹੀਂ ਦਿੰਦਾ, ਮਨ ਨਹੀਂ ਕਰਦਾ ਹਨਾ।
ਨਾ ਨਾ ਜੀ, ਮੁੱਢ ਵਾਲੀ ਆ, ਹੁਣ ਤੁਸੀਂ ਪੰਦਰਾਂ ਕਿਲੋ ਕਹਿ ਕੇ ਦੇ ਲਓ, ਕੋਈ ਨਹੀਂ ਦਿੰਦਾ ਪੈਲੀ ਦਾ ਰੇਟ।
ਅੱਛਾ ਜੀ।
ਹਾਂਜੀ,
ਤੇ ਬਈ ਫਿਰ ਤੁਸੀਂ ਕਿੰਨਾ ਸਮਾਂ ਹੋ ਗਿਆ ਇੱਥੇ ਆਏ ਨੂੰ ਆਪਾਂ ਨੂੰ?
ਸਾਡੀ ਚੌਥੀ ਪੀੜ੍ਹੀ ਆ ਅਸੀਂ, ਚੌਥੀ ਪੀੜ੍ਹੀ ਹੈ ਜੀ ਸਾਡੀ।
ਚੌਥੀ ਪੀੜ੍ਹੀ ਹੋ ਇੱਥੇ? ਚੌਥੀ ਪੀੜ੍ਹੀ ਹੋ ਤੁਸੀਂ। ਫਿਰ ਜਦੋਂ ਮੰਨ ਲਓ ਪੁਰਾਣੇ ਬਜ਼ੁਰਗਾਂ ਨੇ ਜ਼ਮੀਨ ਲਈ, ਉਦੋਂ ਫਿਰ ਕੀ ਰੇਟ ਲਈ ਹੋਊ ਇੱਥੇ?
ਸਾਡੇ ਪੜਦਾਦਾ ਜੀ ਉਦੋਂ ਜੀ ਆਹ ਜਿਹੜਾ khet ਲਿਆ ਹੈ ਇੱਕ ਹਜ਼ਾਰ ਰੁਪਏ ਵਿਘੇ ਹਿਸਾਬ ਨਾਲ ਲਿਆ ਹੈ।
ਕੁੱਲ ਇੱਕ ਹਜ਼ਾਰ ਰੁਪਏ ਵਿੱਘੇ ਨਾਲ ਆ ਰੇਟ ਇਹਦਾ ਹੈ?
ਹਾਂਜੀ, ਇੱਕ ਹਜ਼ਾਰ ਰੁਪਿਆ ਵਿੱਘੇ ਦਾ ਇਹ ਦਾਦਾ ਜੀ ਨੇ ਲਏ ਸੀ। ਸਾਡੇ ਕੋਲ ਪੂਰਾ ਮੁਰੱਬਾ ਸਾਲਵਾ। ਦਾਦਾ ਜੀ ਹੁਣੇ ਦੋ ਭਰਾ ਸੀ, ਅੱਧਾ ਉਹਨਾਂ ਨੂੰ ਆ ਗਿਆ, ਅੱਧਾ ਆਪਣੇ ਕੋਲ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਅੱਜ ਤਾਂ ਫਿਰ ਇੱਕ ਹਜ਼ਾਰ ਰੁਪਏ ਵਿੱਘਾ ਲੈ ਕੇ ਅੱਜ ਤਾਂ ਫਿਰ ਤੀਆਂ ਲੱਗ ਗਈਆਂ।
ਹਾਂਜੀ ਹਾਂਜੀ ਹਾਂਜੀ
ਅੱਜ ਤਾਂ ਫਿਰ ਸੋਲਾਂ ਲੱਖ ਦਾ ਕਿਹਾ,
ਹਾਂਜੀ ਪੰਦਰਾਂ ਸੋਲਾਂ ਲੱਖ ਰੁਪਿਆ ਰੇਟ ਹੈਗਾ ਇੱਥੇ।
ਪੰਦਰਾਂ ਸੋਲਾਂ ਲੱਖ ਦਾ ਜੇਕਰ ਕੋਈ ਲੈਣਾ ਚਾਹਵੇ ਭਾਈ।
ਨਾ ਜੀ, ਵੇਚਣ ਵਾਲਾ ਤਾਂ ਕੰਮ ਹੀ ਹੈ ਨਹੀਂ।
ਪਰ ਓਪਨ ਰਜਿਸਟਰੀ ਹੈ ਨਹੀਂ, ਹੈ ਨਾ?
ਹਾਂ, ਨਹੀਂ, ਪੰਜਾਬ ਵਾਲਾ ਹੈ ਨਹੀਂਗਾ ਰਜਿਸਟਰੀ, ਰਾਜਸਥਾਨ ਦੇ ਲੈ ਸਕਦੇ ਆ।
ਓਪਨ ਰਜਿਸਟਰੀ ਵੀ ਨਹੀਂ ਹੋਣੀ ਇਹਦੀ। ਹਾਂ, ਉਹ ਮੈਂ ਤਾਂ ਲੈ ਸਕਦਾ ਲੋਕਲ ਆਪਦਾ ਏਰੀਆ ਰਾਜਸਥਾਨ।
ਹਾਂਜੀ ਹਾਂ ਹਾਂਜੀ।
ਠੀਕ ਹੈ ਜੀ, ਠੀਕ ਹੈ ਵੀ। ਫਿਰ ਇਹਦੇ ਵਿੱਚ ਕਿੰਨੇ ਕਿੱਲਿਆਂ ਦਾ ਪਾਣੀ ਪੈ ਜਾਂਦਾ?
ਇੱਥੇ ਭਾਜੀ ਲਗਭਗ ਬਾਈ ਤੇਈ ਕਿੱਲਿਆਂ ਦਾ ਪੈ ਜਾਂਦਾ ਜੀ।
ਬਾਈ ਤੇਈ ਕਿੱਲਿਆਂ ਦਾ।
ਹਾਂਜੀ।
ਹੂੰ ਕਿੰਨੇ ਮਿੰਟ ਬਾਰੀ ਇੱਥੇ ਵੀ ਮੋਗੇ ਤੁਹਾਡੇ?
ਇੱਥੇ ਜੀ ਕਿੱਲੇ ਮੁਰੱਬੇ ਦੀ ਹੈਗੀ ਆ ਤਿੰਨ ਘੰਟੇ, ਤਿੰਨ ਘੰਟੇ ਮੁਰੱਬੇ ਦੀ ਵਾਰੀ ਆ।
ਹੂੰ ਮਰੱਬੇ ਦੀ।
ਹਾਂਜੀ,
ਠੀਕ ਹੈ ਜੀ, ਠੀਕ ਹੈ।
ਛੇ ਸੱਤ ਮਿੰਟ ਵਿੱਘੇ ਦੇ ਹੋ ਗਏ।
ਹੂੰ ਵੀ ਫਿਰ ਘੰਟੇ ਚ ਰਮਾਨ ਦਾ ਦੋ ਵਿੱਘੇ
ਨਾ, ਜ਼ਿਆਦਾ ਲੱਗ ਜਾਂਦੇ ਜੀ ਘੰਟੇ 'ਚ ਤਾਂ।
ਜ਼ਿਆਦਾ ਲੱਗ ਜਾਂਦੇ ਆ।
ਹਾਂ, ਪਾਣੀ ਚੰਗਾ ਆਪਣੇ ਮੋਗੇ ਦਾ।
ਠੀਕ ਹੈ ਜੀ, ਠੀਕ ਹੈ। ਫਿਰ ਤਾਂ ਹਾਂ ਠੀਕ ਹੈ, ਚੰਗਾ ਹੈ।
ਹਾਂਜੀ
ਫਿਰ ਤਾਂ ਨਹਿਰੀ ਪਾਣੀ ਵੀ ਚੰਗਾ ਹੈ ਤੇ ਟਿਊਬਵੈੱਲਾਂ ਦਾ ਵੀ ਮਿੱਠਾ ਪਾਣੀ।
ਬਈ ਦੇ ਲਓ ਮੇਰੇ। ਹਾਂਜੀ, ਟਾਈਮ ਪਾਸ ਹੈਗਾ ਜੀ ਹੁਣ। ਪਹਿਲਾਂ ਚੰਗੇ ਸੀਗੇ, ਪਹਿਲਾਂ ਝੋਨਾ ਲੱਗਦਾ ਰਿਹਾ ਇੱਥੇ ਸਰੀ 'ਚ।
ਇਹ ਹੈ ਵੀ ਸਾਰਾ ਫਾਰਮ ਇੱਧਰ ਹੈ। ਫਿਰ ਕਣਕਾਂ ਉੱਗਰ ਗਈਆਂ ਵੀ ਕਿਹੜੇ ਬੀਜ ਜ਼ਿਆਦਾ ਬੀਜਦੇ ਹੋ ਇੱਧਰ ਆਪਣੇ?
ਇਹ ਜੀ ਸਾਰੀ ਅਠਾਈ ਇਕਵੰਜਾ ਲੇਟ ਸੀਗੀ, ਬਾਕੀ ਤਿੰਨ ਸੌ ਸਤਾਈ ਜਿਆਦਾ ਬੀਜੀ ਐਤਕੀ।
ਅੱਛਾ ਜੀ, ਕਿੰਨਾ ਕੁ ਝਾੜ ਦੇ ਜਾਂਦੀਆਂ ਜੀ ਕਣਕਾਂ?
ਹਾਂਜੀ, ਕਣਕਾਂ ਜੀ ਸੋਲਾਂ ਸਤਾਰਾਂ ਮਜੇ ਨਾਲ ਪੈ ਜਾਂਦਾ ਝਾੜ।
ਸੋ ਸੋਲਾਂ ਸਤਾਰਾਂ ਕੁਆਟਲ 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 ਫਿਰ ਤਾਂ ਪੰਜਾਹ ਮਣ ਦੇ ਲਵੇ ਲੱਗ ਜਾਂਦੇ ਹੋ।
ਹਾਂ, ਘੱਟੋ ਘੱਟ ਬਾਰਾਂ। ਹਾਂਜੀ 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 ਹਾਂਜੀ।
ਠੀਕ ਹੈ ਜੀ। ਫਿਰ ਵੀ ਤੁਹਾਡੇ ਨਰਮਾ ਸੀ,
ਪਹਿਲਾਂ ਨਰਮਾ ਸੀਗਾ ਜੀ ਇੱਥੇ ਸਾਰਾ ਹੀ।
ਕਿਵੇਂ ਹੋਇਆ ਜੀ ਨਰਮਾ? ਸਾਡੇ ਤਾਂ ਉਧਰ ਫੇਲ ਹੋਇਆ ਪਿਆ।
ਨਰਮਾ ਨਿਕਲ ਗਿਆ, ਛੇ ਛੇ ਕੁਇੰਟਲ ਨਿਕਲ ਗਿਆ ਜੀ। ਮੇਰੇ ਕਈ ਸਾਲ ਹੀ ਹੋ ਗਏ ਜੀ, ਵਧੀਆ ਆਈ ਜਾਂਦਾ, ਲੋਕਾਂ ਦੇ ਨਹੀਂ ਆਉਂਦਾ। ਪਹਿਲਾਂ ਮੇਰੇ ਅੱਠ ਅੱਠ ਨਿਕਲਦਾ ਰਿਹਾ ਤੇ ਹੁਣ ਜੀ ਜਿੱਦਾਂ ਥੋੜ੍ਹੀ ਜੀ ਸਮੇਂ ਦੀ ਦਿੱਕਤ ਆ ਰਹੀ ਹੈ, ਐਤਕੀ ਛੇ ਸਵਾ ਛੇ ਸਾਰਾ ਵਿਜੇ ਨਗਰੋਂ ਜੀ, ਵਿਜੇ ਨਗਰ ਪੈਂਦਾ ਆਪਾਂ ਨੂੰ ਸ਼ਹਿਰ ਲਾਗੇ।
ਹੂੰ ਬੀਜ ਬਈ ਕਿੱਥੋਂ ਲਿਆਉਣੇ ਫਿਰ? ਹੂੰ ਇੱਕ ਬਈ ਵੱਡੀ ਗੱਲ ਲੱਗੀ ਤੁਹਾਡੇ ਘਰੇ ਚਾਚੇ ਤਾਇਆਂ ਦੇ ਜੋ ਬੱਚੇ ਤੇ ਲੱਗਦਾ ਨਹੀਂ ਹੈ ਨਾ ਭਰਾਵਾਂ ਨਾਲੋਂ ਵੱਧ ਚੱਲਦੇ ਹੋ ਆਪਸ ਚ,
ਹਾਂਜੀ, ਜੁਆਇੰਟ ਫੈਮਿਲੀ ਹੈ ਸਾਡੀ। ਵਧੀਆ, ਮਾਲਕ ਨੇ ਸੁਣੀ ਹੋਈ ਹੈ, ਇਕੱਠੇ ਆ ਜੀ।
ਨਜ਼ਾਰਾ ਆਉਂਦਾ ਨਾ।
ਬਹੁਤ ਬਹੁਤ ਆਨੰਦ ਹੈ ਜੀ।
ਹੂੰ
ਅੱਜ ਹੁਣ ਜਿੱਦਾਂ ਬਾਈ ਨੂੰ ਕੰਮ ਆ ਚੱਲਿਆ, ਮੈਂ ਹੈਗਾ ਬਾਈ ਜੀ, ਪਤਾ ਕੀ, ਬੰਦੇ ਨੇ ਦੋ ਫੁਲਕੇ ਖਾਣੇ ਆ, ਇਕੱਠ 'ਚ ਵੀ ਉਹੀ ਮਿਲਣੇ ਆ, ਅੱਡ ਹੋਇਆ ਵੀ ਉਹੀ ਮਿਲਣੇ ਆ।
ਹਾਂ ਹੂੰ
ਪੇਟ ਵਾਸਤੇ ਭੱਜਦਾ ਬੰਦਾ।
ਤੇ ਨਜ਼ਾਰਾ ਜੇ ਇਕੱਠ ਚ ਰਹਿ ਕੇ ਖਾ ਲੇ ਤਾਂ ਉਹਦੇ ਵਰਗਾ ਸਵਾਦ ਹੀ ਨਹੀਂ।
ਮੈਂ ਕਹਿੰਦਾ ਜੀ ਆਨੰਦ ਆ ਪੂਰਾ।
ਬਾਪੂ ਨੇ ਬਈ ਉਹ ਜਿਹੜੀ ਤੁਸੀਂ ਉਹ ਉਂਗਲੀ ਤੇ ਲਾ ਕੇ ਲਈ ਉਹਨੇ ਨੂੰ ਬਾਪੂ ਕੋਲੇ ਫਿਰ ਖਾ ਸਕਦਾ ਬਾਪੂ?
ਨਹੀਂ, ਕਦੇ ਕਤਾਈ ਆ, ਉਦਾਂ ਜ਼ਿਆਦੀ ਨਹੀਂ।
ਜ਼ਿਆਦੇ ਨਹੀਂ।
ਹਾਂ, ਅੱਜ ਜਿੱਦਾਂ ਹੁਣ ਕੱਲ ਬੀਪੀ ਵਧਿਆ ਹੋਇਆ ਸੀ, ਕੱਲ ਨਹੀਂ ਦਿੱਤੀ, ਤੇ ਕਦੇ ਕਦਾਈ ਕਿਤੇ ਮਹੀਨੇ ਮਸਾਂ।
ਹੂੰ ਹੂੰ ਤੇ ਆ ਜਿਵੇਂ ਬਾਪੂ ਹੁਣ ਹੱਥ ਨੇ ਫਿਰ ਲਾਈ ਜਾਂਦਾ, ਹੁਣ ਸਰੀਰ ਬੰਨੀ ਆਉਂਦਾ ਇਹ ਬਈ ਕਰਦਾ ਆ।
ਇਹ ਬਈ ਤੀਜੇ ਚੌਥੇ ਦਿਨ, ਡੇਲੀ ਨਹੀਂ ਵੀ, ਡੇਲੀ ਨਹੀਂ।
ਤੀਜੇ ਚੌਥੇ ਦਿਨ ਡੇਲੀ ਨਹੀਂ, ਸਵਾਦ ਆ ਵੈਸੇ।
ਸ਼ੁਰੂ ਤੋਂ ਨਹੀਂ ਪੀਂਦੇ ਡੇਲੀ, ਬਸ ਮਨ ਆਏ ਤੇ ਆ, ਮਨ ਆਏ ਤਾਂ ਆਪੇ ਕਹਿ ਦੇਣਾ ਵੀ ਲਿਆਓ, ਤੇ ਜੇ ਕਿਸੇ ਨੇ ਲੈ ਕੇ ਗਏ ਉਦੋਂ ਨੂੰ ਕਹਿ ਵੀ ਨਹੀਂ ਪੀਣੀ।
ਹਾਂ ਹਾਂ ਅੱਛਾ ਜੀ, ਤੀਜੇ ਚੌਥੇ ਦਿਨ।
ਹਾਂਜੀ
ਠੀਕ ਹੈ ਬਈ, ਤੀਜੇ ਚੌਥੇ ਦਿਨ ਖਿੱਚ ਲੈਂਦੇ ਆ ਬਾਪੂ ਮੀਟਰ।
ਹਾਂਜੀ ਹਾਂਜੀ ਹਾਂਜੀ।
ਮੇਜਰ ਦਿੱਕਤ ਕੋਈ ਨਹੀਂ। ਟੋਟਲ ਜ਼ਮੀਨ ਇੱਥੇ ਰਾਜਸਥਾਨ ਦੇ ਵਿੱਚ ਸੱਠ ਵਿੱਘੇ।
ਟੋਟਲ ਜੀ ਹੈਗੇ ਸੱਠ ਵੀ ਗਏ ਜੀ ਆਪਣੇ ਕੋਲ। ਹਾਂਜੀ,
ਪੰਜਾਬ ਨਾਲੋਂ ਖੁਸ਼ ਹੈ ਇੱਥੇ?
ਵਧੀਆ ਜੀ ਵਧੀਆ, ਆਨੰਦ ਆ।
ਹੈਂ
ਹਾਂ, ਸਾਨੂੰ ਫੀਲ ਹੀ ਨਹੀਂ ਹੁੰਦਾ ਕਦੇ ਅਸੀਂ ਪੰਜਾਬ 'ਚ ਨਹੀਂ ਗਏ।
ਆ ਬਿੱਗੇ ਦੇ ਵਿੱਚ ਇੱਕ ਚ ਡੱਗੀ ਪੂਰੀ ਹੈ,
ਹਾਂਜੀ, ਥੋੜੀ ਜਿਹੀ ਘੱਟ ਆ ਇਹ ਵਿਗੇ ਤੋਂ, ਜਿੱਦਾਂ ਉਹ ਕੋਠੇ ਦੀ ਸੀਧ ਨੂੰ ਵਿਗਾ ਬਣਨਾ ਸੀ, ਉਹਨਾਂ ਕੁ ਏਰੀਆ ਘੱਟ ਆ ਬਸ।
ਥੋੜੀ ਜਿਹੀ ਘੱਟ ਹੈ। ਹਾਂ, ਉਨਾ ਕੀ ਘੱਟ ਹੈ, ਫਿਰ ਝੋਨਾ ਰੁੱਲ ਜਾਂਦਾ ਤੁਹਾਡਾ, ਤੁਸੀਂ ਦੱਸਦੇ ਸੀ ਹਨਾ।
ਹਾਂਜੀ। ਹਾਂ, ਝੋਨਾ ਦੇਖੋ ਐ ਨਾ ਜੀ, ਸੈਲਰ ਹੈ ਨਹੀਂ ਕੋਈ ਵੱਡੇ ਇੱਥੇ।
ਸੈਲਰ ਹੈ ਨਹੀਂ ਤੇ
ਸਾਰੇ ਏਰੀਏ ਦਾ ਝੋਨਾ ਸਾਰੇ ਵਪਾਰੀ ਖਰੀਦ ਕੇ ਪੰਜਾਬ ਹਰਿਆਣੇ ਉਧਰ ਜਾਂਦੇ ਜੀ, ਕੈਥਲ ਜਾਂਦਾ।
ਠੀਕ ਹੈ। ਇੱਕ ਬਈ ਮੈਂ ਉਹ ਉੱਥੇ ਨਾ ਪਿੱਛੇ ਆਏ ਸੀ ਤੇ ਢੋਲਾ ਨਾ ਮਾਰ ਕੇ ਨਾ ਝੋਨਾ ਉਹ ਫੇਰ ਕੱਢੀ ਜਾਂਦੇ ਸੀ, ਤੇ ਉੱਥੇ ਇੱਕ ਬੰਦਾ ਗੱਲ ਕਰੀ ਜਾਂਦਾ ਸੀ ਬਈ ਇਹ ਚਾਰ ਰੁਪਏ ਕਿਲੋ ਪਰਾਲੀ ਵਿਕਦੀ ਆ ਇਹਦਾ ਇੱਥੇ।
ਹਾਂਜੀ
ਆਈ ਹੈ
ਹਾਂ ਹਾਂਜੀ, ਇਹ ਇੱਧਰ ਸਾਡੇ ਬੀਕਾਨੇਰ ਕਨੀ ਜਾਂਦੀ ਪਰਾਲੀ,
ਪਰਾਲੀ ਵਿਕਦੀ ਹੈ ਚਾਰ ਰੁਪਏ ਕਿਲੋ ਤੇ ਚਾਰ ਸੌ ਰੁਪਏ ਕੁਆਟਲ।
ਪਰਾਲੀ ਵਿਕਦੀ ਹੈ ਕੁਆਂਟਲ। ਉਹ ਜੀ ਭਰ ਕੇ ਇੱਥੋਂ ਗੱਠਾਂ ਬਣਾ ਬਣਾ ਲੈ ਜਾਂਦੇ ਆ।
ਹਾਂਜੀ,
ਬੀਕਾਨੇਰ ਪਰਾਲੀ ਬਹੁਤ ਜਾਂਦੀ ਹੈ ਜੀ।
ਅੱਛਾ,
ਇੱਥੇ ਲੋਕਲ ਬਹੁਤ ਪਸ਼ੂ ਰੱਖੇ ਹੋਏ ਕਈਆਂ ਨੇ।
ਵਿਕਦੀ ਹੈ ਨਾ।
ਹਾਂਜੀ, ਵਿਕ ਜਾਂਦੀ ਹੈ।
ਐ ਨਹੀਂ ਵੇਸਟ ਹੀ ਨਹੀਂ ਜਾਂਦੀ। ਇੱਕ ਉਹ ਅਸੀਂ ਦੇਖਿਆ ਪਿੱਛੇ ਅੰਕਲ ਉਹ ਕੀ ਕਰੀ ਬੈਠਾ, ਅੱਕ ਸੰਨ ਦੇ ਪੱਟ ਕੇ ਮੁੱਢ ਜੇ ਤੇ ਉਹ ਵੀ ਵਿੱਚ।
ਨਹੀਂ, ਵੇਸਟ ਕੁਛ ਵੀ ਨਹੀਂ ਜੀ। ਦੇਖ, ਉਹ ਦੇਖੋ ਜੀ, ਬਾਜਰੀ ਸੁਕਾ ਕੇ ਉਹਨਾਂ ਰੱਖ ਲਈ।
ਹੂੰ,
ਤੂੜੀ ਹੁਣ ਜਦੋਂ ਮੁੱਕ ਗਈ ਬਾਈਆਂ ਕੋ, ਇਹਨਾਂ ਨੇ ਉਹ ਕੁਤਰ ਕੇ ਨਾਲ ਪਾਈ ਜਾਣੀ ਪੱਠਿਆਂ ਤੇ।
ਅੱਛਾ, ਉਹ ਬਾਜਰੀ ਵੱਢ ਕੇ ਸੁਕਾ ਕੇ ਤੇ ਉਹ ਰੱਖ ਲਈ ਦੋਸਤੋ, ਤੇ ਜਦੋਂ ਮੰਨ ਲਓ ਪੱਠੇ ਹੋ ਗਏ ਹਰੇ ਤੇ ਵਿੱਚ ਤੂੜੀ ਦੀ ਥਾਂ ਤੇ ਕੁਤਰ ਕੇ ਵਿੱਚ ਪਾਈ ਜਾਣਗੇ।
ਉਹ ਹਾਂ, ਕੁਤਰ ਕੇ ਪਾ ਦੇਣੇ। ਹਾਂਜੀ, ਵੇਸਟ ਕੁਛ ਨਹੀਂ ਜਾਣ ਦਿੰਦੇ ਇੱਥੇ।
ਵੇਸਟ ਨਹੀਂ ਆ, ਇਹ ਜੁਗਾੜ ਹੈ ਵੀ ਰਾਜਸਥਾਨ 'ਚ ਨਾ।
ਹਾਂਜੀ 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 ਹਾਂਜੀ।
ਕਿੰਨੇ ਲੈਵਲ ਤੇ ਆ ਵੀ ਫੁੱਟਾਂ ਤੇ ਪਾਣੀ ਇੱਥੇ?
ਇੱਥੇ ਹੈਗਾ ਜੀ ਲਗਭਗ ਚੋਆ ਹੈਗਾ ਪੰਤਾਲੀ ਫੁੱਟ ਦੇ।
ਪੰਤਾਲੀ ਫੁੱਟ ਤੇ।
ਹਾਂਜੀ, ਪਾਣੀ ਚਾਲੂ ਹੋਇਆ ਪੰਤਾਲੀ ਫੁੱਟ ਤੋਂ, ਤੇ ਸਾਡੇ ਜਿਹੜੀਆਂ ਹੈਗੀਆਂ ਅੱਸੀ ਫੁੱਟ ਤਾਈਂ ਪਾਣੀ ਮਿੱਠੇ ਆ, ਥੱਲੇ ਖਾਰੇ ਆਉਣ ਲੱਗ ਜਾਂਦੇ।
ਹੂੰ, ਥੱਲੇ ਖਾਰੇ ਆ, ਤਾਂ ਹੀ ਉਹ ਫਿਰ ਜ਼ਿਆਦਾ ਬੋਰ ਥੱਲੇ ਨਹੀਂ ਕਰਦੇ ਇੰਨੇ ਹਨਾ।
ਹਾਂਜੀ। ਨਹੀਂ ਨਹੀਂ, ਸਭ ਸਾਡੇ ਉੱਤੇ ਉੱਤੇ ਬੋਰ ਲਾਏ ਹੋਏ ਸਭ ਨੇ।
ਹੂੰ, ਫਿਰ ਨਹਿਰ ਤੇ ਜ਼ਿਆਦਾ ਡਿਪੈਂਡ ਰਹਿੰਦੇ ਹੋ
ਹਾਂ, ਨਹਿਰ ਤਾਂ ਜ਼ਿਆਦਾ ਜੀ ਰੋਡ।
ਨਾ, ਰਾਜ ਕਨਾਲ ਦਾ ਪਾਣੀ ਆਉਂਦਾ ਉਸੇ ਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ। ਰਾਜਸਥਾਨ 'ਚ ਫਿਰ ਬਿੱਲ ਆਉਂਦਾ ਮੋਟਰਾਂ ਦਾ ਤੁਹਾਨੂੰ?
ਨਹੀਂ ਜੀ, ਮਾਫ ਕਰਤਾ ਸਾਨੂੰ, ਪੰਜ ਛੇ ਸਾਲ ਹੋ ਗਏ ਮਾਫ ਆ ਜੀ, ਜਮਾ ਜ਼ੀਰੋ।
ਬਿਲਕੁਲ ਜ਼ੀਰੋ ਹੀ ਆ।
ਅਸ਼ੋਕ ਗਹਿਲੋਤ ਸਰਕਾਰ ਨੇ ਪਹਿਲਾਂ ਮਾਫ ਕੀਤਾ ਸੀ, ਹੁਣ ਵੀ ਭਜਨ ਲਾਲ ਆ ਤੇ ਹੁਣ ਵੀ ਮਾਫ।
ਠੀਕ ਹੈ ਜੀ, ਹੁਣ ਵੀ ਮਾਫ ਹੈ।
ਹਾਂਜੀ
ਲਓ ਵੀ ਇਹ ਸੀ ਬਈ, ਪਹੁੰਚੇ ਸੀ ਆਪਾਂ ਪਿੰਡ ਬਿਆਲੀ ਜੀਬੀ ਦੇ ਵਿੱਚ, ਤਹਿਸੀਲ ਵਿਜੈਨਗਰ ਦੀ, ਤੇ ਇੱਥੇ ਬਈ ਆਪਣੇ ਪੰਜਾਬ ਵਰਗਾ ਮਾਹੌਲ ਲਾਈ ਬੈਠੇ ਆ ਤੇ ਰਾਜਸਥਾਨ ਦੇ ਵਿੱਚ ਬਾਈ ਹੋਰੇ, ਤੇ ਇਹਨਾਂ ਨੂੰ ਮਿਲ ਕੇ ਬਈ ਇਹਨਾਂ ਦੇ ਫਾਰਮ ਤੇ ਮਿਲ ਕੇ, ਬਜ਼ੁਰਗਾਂ ਨਾਲ ਮਿਲ ਕੇ, ਬਜ਼ੁਰਗਾਂ ਦੇ ਕਰਕੇ ਹੀ ਅਸੀਂ ਇੱਥੇ ਪਹੁੰਚੇ ਤੇ ਪਹੁੰਚ ਹੋਈ ਤੇ ਮਿਲਾਪ ਹੋਏ, ਸਾਨੂੰ ਬਈ ਵਧੀਆ ਰੱਖਿਆ, ਆਨੰਦ ਆ ਗਿਆ।
ਹਾਂਜੀ।
ਰਾਤ ਨੂੰ ਪਹਿਲਾਂ ਸਾਨੂੰ ਐਂ ਸੀ ਚਲੋ ਗੁਰਦੁਆਰੇ ਰਹਿ ਪਾਂਗੇ, ਵੀ ਅਗਲੇ ਦਾ ਬਾਈ ਦਾ ਸੁਭਾਅ ਹੋ ਜਾਂਦਾ, ਪਰ ਵਿਚਰੇ ਮਗਰੋਂ ਪਤਾ ਲੱਗਿਆ ਵੀ ਬੈਸਟ ਹੀ ਬੈਸਟ ਹੈ। ਤਾਂ ਧੰਨਵਾਦ ਬਾਈ। ਓਕੇ ਬਾਈ, ਠੀਕ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਵੀਰ।